ਸਿੰਘ ਭੁੱਲਰ ਹੋਣਾਂ ਵਾਲੇ ਉਮੀਦਵਾਰ ਜਿਹੜੇ, ਉਹਨਾਂ ਵਾਸਤੇ ਤੁਸੀਂ ਪ੍ਰਚਾਰ ਕਰ ਰਹੇ ਜੀ, ਵੋਟਾਂ ਮੰਗ ਰਹੇ ਜੀ, ਕਿਸ ਤਰ੍ਹਾਂ ਦਾ ਮਾਹੌਲ ਦਿਖਾਈ ਦੇ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਲਕਾ ਖਡੂਰ ਸਾਹਿਬ ਦੇ ਵਿੱਚ ਬਹੁਤ ਚੰਗਾ ਮਾਹੌਲ ਆ। ਪਿਛਲੀ ਵਾਰ ਤਾਂ ਮੈਂ ਵੀ ਨਵਾਂ ਸੀ, ਲੋਕਾਂ ਨੇ ਉਦੋਂ ਵੀ ਵੱਡੀ ਲੀਡ ਦੇ ਨਾਲ ਜਿਤਾਇਆ। ਹੁਣ ਮੇਰੇ ਪਿੰਡਾਂ 'ਚ ਪਰਿਵਾਰ ਨੇ, ਦੋਸਤ ਨੇ, ਰਿਸ਼ਤੇਦਾਰ ਕਾਫੀ ਨੇ। ਸੋ ਸਾਡੀ ਇੱਕ ਵੱਡੀ ਟੀਮ ਆ ਤੇ ਅਸੀਂ ਵੱਡੀ ਲੀਡ ਨਾਲ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਵਾਂਗੇ।
ਸਰ, ਅੱਜ ਕਿੰਨੇ ਜਿਹੜੇ ਮੈਂਬਰ ਨੇ ਉਹ ਸ਼ਾਮਿਲ ਕੀਤੇ ਗਏ ਨੇ?
ਪੰਜ ਸੱਤ ਤਾਂ ਜਿਹੜੇ ਅੱਜ ਹੁਣ ਸਾਥੀ ਆ, ਪੰਜ ਸੱਤ ਪਰਿਵਾਰ, ਸੱਤ ਅੱਠ ਪਰਿਵਾਰ ਜਿਹੜੇ ਹੁਣ ਇਹ ਪਿੰਡ ਦੇ ਵਿੱਚ ਹੀ ਅੱਜ ਸ਼ਾਮਲ ਹੋਏ ਆ ਤੇ ਪਿਛਲੇ ਪਿੰਡਾਂ ਦੇ ਵਿੱਚ ਵੀ ਜਿਹੜੇ ਆ ਉਹ ਕਾਫੀ ਸਾਥੀ ਜਿਹੜੇ ਉਹ ਸ਼ਾਮਲ ਕੀਤੇ ਗਏ ਆ। ਅਗਲੇ 7 ਦਿਨ ਦੇ ਵਿੱਚ ਵਿੱਚ ਕਈ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੀਆਂ।
ਜਿਹੜੇ ਆਪੋਜੀਸ਼ਨ ਵਾਲੇ ਲਗਾਤਾਰ ਕਹਿੰਦੇ ਕਿ ਆਮ ਆਦਮੀ ਪਾਰਟੀ ਵਾਲੇ ਡਰਾ ਧਮਕਾ ਕੇ ਸ਼ਾਮਲ ਕਰ ਰਹੇ ਨੇ ਧੱਕੇ ਨਾਲ, ਕੀ ਕਹਿਣਾ ਚਾਹੋਗੇ?
ਉਹਨਾਂ ਵਾਲੀਆਂ ਆਦਤਾਂ ਆਪਾਂ ਨੂੰ ਨਹੀਂ ਹੈਗੀਆਂ, ਠੀਕ ਆ, ਪ੍ਰੇਮ ਆ। ਵੇਖੋ, ਉਹ ਤੁਸੀਂ ਪਿਛਲੇ ਪਿੰਡ ਵੇਖਿਆ ਨਾ, ਉਹ ਬੰਦਾ ਆਪਣਾ ਕਹਿੰਦਾ, "ਭਾਜੀ, ਆਪਣੇ ਦੋ ਬੰਦੇ ਖੱਬੇ ਸੱਜੇ ਜਾਂਦੇ ਆ।" ਤੇ ਮੈਂ ਇਹ ਕਹਿਤਾ, ਮੈਂ ਕਿਹਾ, "ਇਹ ਲੋਕਤੰਤਰ ਆ, ਜੇ ਆਪਣੇ ਨਾਲ ਆ ਰਹੇ ਆ ਤੇ ਜੇ ਦੋ ਆਪਣੇ ਜਾਣ ਡਏ ਆ, ਵੀ ਲੋਕਤੰਤਰ ਆ, ਬੰਦਿਆਂ ਦੀ ਮਰਜ਼ੀ ਆ।" ਡਰਾ ਧਮਕਾ ਕੇ ਸਗੋਂ ਮੈਂ ਆਪਣਿਆਂ ਨੂੰ ਆਪਣੇ ਨਾਲ ਰੱਖਾਂ, ਪਰ ਇਹ ਪਿਆਰ ਦੀ ਗੱਲ ਆ। ਲੋਕ ਭਗਵੰਤ ਮਾਨ ਨੂੰ ਪਿਆਰ ਕਰਦੇ ਆ, ਉਹਦੇ ਕੰਮਾਂ ਦੇ ਉਹ ਜਿਹੜਾ ਵੇਖ ਰਹੇ ਆ ਤੇ ਕੰਮਾਂ ਨੂੰ ਵੇਖ ਕੇ ਹੀ ਆ ਜਿਹੜਾ ਪਰਿਵਾਰ ਅੱਜ ਸ਼ਾਮਲ ਹੋਏ, ਦੱਸ ਰਹੇ ਵੀ ਉਹ ਜਿਹੜਾ ਉਹਨਾਂ ਦਾ ਬੰਨ੍ਹ ਏਰੀਆ ਵੱਜਣ ਡਿਆ ਤੇ ਉਹ ਆਪ ਦੱਸ ਕੇ ਆਏ ਦੂਜੀ ਪਾਰਟੀ ਨੂੰ ਵੀ ਭਾਊ ਅਸੀਂ ਚੱਲੇ, ਜਿਹਨੇ ਸਾਡਾ ਕੰਮ ਸਵਾਰਿਆ ਸੀ ਉਹਦੇ ਨਾਲ ਚੱਲੇ ਆ।
ਸਰ, ਕਿਹੜੀ ਪਾਰਟੀ ਨੂੰ ਛੱਡ ਕੇ ਆਏ ਨੇ?
ਇਹ ਕਾਂਗਰਸ ਨੂੰ ਜੀ।
ਇਧਰ ਬੰਨ੍ਹ ਦਾ ਬੜਾ ਤਗੜਾ ਮਸਲਾ ਵਾ ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਬਾਰਿਸ਼ਾਂ ਹੋਣੀਆਂ ਵਾ, ਉਹਦੇ ਵਾਸਤੇ ਕੋਈ ਉਪਰਾਲਾ
ਵਾਕਈ ਇਹ ਬੜੀ ਵੱਡੀ ਮੁਸ਼ਕਲ ਹੈਗੀ ਆ। ਉਪਰਾਲਾ ਮੈਂ ਉਹੀ ਤਾਂ ਕਹਿਣਾ, ਇਹ ਹੋ ਜੇ ਨਾ ਕਿਤੇ ਤੇ ਮੈਂ ਕੋਸ਼ਿਸ਼ ਤੇ ਕਰਦਾ। ਵੇਖੋ, ਦੋ ਵਾਰ ਵਿਧਾਨ ਸਭਾ 'ਚ ਮੈਂ ਮੰਗ ਆਪਣੇ ਇਲਾਕੇ ਦੀ ਰੱਖ ਚੁੱਕਾ ਸਰਕਾਰ ਅੱਗੇ, ਇਹ ਨਹੀਂ ਚੁੱਪ ਕਰਕੇ ਰੱਖੀ ਆ, ਮੈਂ ਸ਼ਰੇਆਮ ਬੋਲ ਕੇ ਰੌਲਾ ਪਾ ਕੇ ਵਿਧਾਨ ਸਭਾ 'ਚ ਰੱਖੀ ਆ ਕਿ ਮੇਰੇ ਇਲਾਕੇ ਨੂੰ ਬੰਨ੍ਹ ਦੀ ਲੋੜ ਆ। ਸੋ ਮੇਰੇ ਵੱਲੋਂ ਕੋਈ ਕਸਰ ਨਹੀਂ ਆ, ਪਰ ਇਹਦਾ ਪੈਸਾ ਜਿਹੜਾ ਨਾ ਉਹ ਵੱਡੀ ਗਿਣਤੀ ਦੇ ਵਿੱਚ ਬਣਦਾ ਵਾ, ਇਸ ਕਰਕੇ ਸਾਨੂੰ ਸੈਂਟਰ ਦੀ ਬੜੀ ਹਮਾਇਤ ਲੈਣੀ ਪੈਣੀ ਆ। ਤੇ ਮੇਰਾ ਵੀਰ ਲਾਲਜੀਤ ਭੁੱਲਰ ਜਿੱਤ ਕੇ ਜਾਂਦਾ ਵਾ ਤੇ ਮੈਂ ਉਹਨੂੰ ਕਹੂੰਗਾ ਕਿ ਉਹ ਸੈਂਟਰ ਦੇ ਵਿੱਚ ਆਪਣੀ ਇਹ ਜਿਹੜੀ ਆਵਾਜ਼ ਰੱਖੇ ਤੇ ਸਾਡਾ ਜਿਹੜਾ ਬੰਨ੍ਹ ਆ।
ਇੱਕ ਸਰ ਇੱਧਰ ਪੁਲ ਦੀ ਬੜੀ, ਉਹ ਸੁਲਤਾਨਪੁਰ ਲੋਧੀ ਨੂੰ ਜਿਹੜਾ ਬੜਾ ਸ਼ਾਰਟਕਟ ਰਸਤਾ ਪੈਂਦਾ ਵਾ, ਜੇ ਕਿਤੇ ਉਹ ਵਾਲਾ ਮਸਲਾ
ਉਹ ਵੀ ਮੈਂ ਐਤਕੀਂ ਵਿਧਾਨ ਸਭਾ ਦੇ ਵਿੱਚ ਆਪਣੀ ਸਰਕਾਰ ਦੇ ਅੱਗੇ ਗੱਲ ਰੱਖੀ ਸੀ ਤੇ ਕੋਸ਼ਿਸ਼ ਕਰਾਂਗਾ, ਬਾਕੀ ਮਹਾਰਾਜ ਨੇ ਆਪੇ ਹੱਥ ਦੇ ਕੇ ਕੰਮ ਕਰਾ ਲੈਣੇ ਨੇ।
ਕਾਂਗਰਸੀ ਉਮੀਦਵਾਰ ਦਾ ਕਹਿਣਾ ਹੈ, ਜੇਕਰ ਸਾਰੇ ਉਮੀਦਵਾਰਾਂ ਦਾ ਡੋਪ ਟੈਸਟ ਨਾ ਹੋਇਆ ਤੇ ਮੈਂ ਹਾਈ ਕੋਰਟ ਜਾਊਂਗਾ।
ਦੇਖੋ, ਕਮਾਲ ਦੀਆਂ ਗੱਲਾਂ ਨੇ, ਇਹ ਤਾਂ ਕਾਨੂੰਨ ਬਣ ਜਾਣਾ ਚਾਹੀਦਾ ਵਾ, ਠੀਕ ਆ ਨਾ, ਵੀ ਜਦੋਂ ਕੋਈ ਚੋਣਾਂ ਲੜਨੀਆਂ ਜਾਂ ਕਿਸੇ ਜੌਬ ਤੇ ਜਾਣਾ ਤੇ ਉਹਦਾ ਡੋਪ ਟੈਸਟ ਜਿਹੜਾ ਉਹ ਉਦੋਂ ਹੀ ਹੋਵੇ। ਨਾਲੇ ਜੇ ਡੋਪ ਟੈਸਟ ਦੀ ਗੱਲ ਕਰਨੀ ਸੀ, ਹਾਂ, ਜਦੋਂ ਵਿਧਾਨ ਸਭਾ ਦੇ ਵਿੱਚ ਸੀ ਉਦੋਂ ਗੱਲ ਕਰਦਾ, ਇਹਦੀ ਸਰਕਾਰ ਸੀ ਉਦੋਂ ਕਾਨੂੰਨ ਬਣਾ ਲੈਂਦੇ। ਹੁਣ ਇਹ ਵੇਲਾ ਨਹੀਂ ਆ ਵੀ ਫਲਾਨਾ ਆਹ ਖਾਂਦਾ ਈ, ਫਲਾਨਾ ਉਹ ਖਾਂਦਾ ਈ, ਇਹ ਗੱਲਾਂ ਕਰਦਾ, ਐਵੇਂ ਝੂਠੀਆਂ ਬੇਬੁਨਿਆਦ ਗੱਲਾਂ ਕਰਦਾ। ਇਹ ਤੇ ਮੈਂ ਐਵੇਂ ਹੁਣ ਕਿਸੇ ਤੇ ਤੁਹਾਡੇ ਕੈਮਰੇ ਤੇ ਕਹੀ ਜਾਵਾਂ ਕਿ ਫਲਾਨਾ ਜੀ ਆਹ ਕਰਦਾ, ਫਲਾਨਾ, ਕੋਈ ਗੱਲਾਂ ਨਹੀਂ। ਗੱਲ ਕਰੀਏ ਮੁੱਦਿਆਂ ਦੀ, ਜੋ ਲੋਕਾਂ ਨੂੰ ਪਸੰਦ ਆ, ਜੋ ਲੋਕੀ ਚਾਹੁੰਦੇ ਆ, ਲੋਕਾਂ ਦੇ ਕੰਮਾਂ ਦੀ ਗੱਲ ਕਰੀਏ। ਸੋ ਇਹਨਾਂ ਚੀਜ਼ਾਂ ਵੱਲ ਹੁਣ ਧਿਆਨ ਜਿਹੜਾ ਉਹ ਨਹੀਂ ਦੇਣਾ ਚਾਹੀਦਾ। ਆਪਣੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਦੱਸਣ ਕਿ ਠੀਕ ਹੈ ਜੀ, ਜੇ ਅਸੀਂ ਮੈਂਬਰ ਪਾਰਲੀਮੈਂਟ ਬਣਦੇ ਤੇ ਕੀ ਕਰਾਂਗੇ, ਸਾਡਾ ਬੰਦਾ ਦੱਸੇ ਵੀ ਜੋ ਅਸੀਂ ਬਣਦੇ ਅਸੀਂ ਕੀ ਕਰਾਂਗੇ।
ਆਮ ਆਦਮੀ ਵੱਲੋਂ ਨੌ ਹਲਕਿਆਂ ਦੇ ਲੋਕਾਂ
ਹਾਂਜੀ ਸਰ, ਅੱਜ ਚੋਹਲਾ ਸਾਹਿਬ ਵਿਖੇ ਇਕੱਠ ਕੀਤਾ ਗਿਆ, ਇਸ ਰੈਲੀ ਦੇ ਵਿੱਚ ਕੀ ਵਿਸ਼ਵਾਸ ਦਵਾਇਆ ਪਿੰਡ ਵਾਲਿਆਂ ਨੂੰ?
ਦੇਖੋ, ਮੈਂ ਕੀ ਦਵਾਉਣਾ, ਪਿੰਡ ਵਾਲਿਆਂ ਨੇ ਦਵਾਇਆ ਕਿ ਦੁਬਾਰਾ ਜਿਤਾਵਾਂਗੇ ਤੇ ਵੱਡੀ ਲੀਡ ਨਾਲ ਜਿਤਾਵਾਂਗੇ। ਮੈਨੂੰ ਤਾਂ 5 ਸਾਲ ਲਈ ਉਹਨਾਂ ਨੇ ਮੌਕਾ ਦਿੱਤਾ, 2 ਸਾਲ ਲੰਘੇ ਨੇ, ਜਿਹੜੇ ਕੰਮ ਮੈਂ ਕੀਤੇ ਉਹ ਮੈਂ ਗਿਣਾਏ ਆ ਤੇ ਅਗਲੇ 3 ਸਾਲ ਦੇ ਵਿੱਚ ਜਿਹੜਾ ਹੋਰ ਜ਼ੋਰ ਦੇ ਨਾਲ ਕੰਮ ਜਿਹੜੇ ਉਹ ਕਰੂੰਗਾ ਤੇ ਫਿਰ ਮਤਲਬ ਲੋਕਾਂ ਨੂੰ ਦੁਬਾਰਾ ਭਰੋਸਾ ਦਵਾਉਂਗਾ, ਦੁਬਾਰਾ ਜਿਹੜਾ ਚੋਣ ਦੇ ਵਿੱਚ ਪੂਰਾ ਸਾਡਾ ਜਿਹੜਾ ਉਹ ਸਾਥ ਦੇਣ। ਬਹੁਤ ਵਧੀਆ ਨਗਰ ਆ ਚੋਹਲਾ ਸਾਹਿਬ। ਪਿਛਲੀ ਵਾਰ ਵੀ ਕਾਫੀ ਵੋਟ ਜਿਹੜੀ ਇੱਥੋਂ ਜਿਹੜੀ ਚੋਹਲਾ ਸਾਹਿਬ ਨਗਰ ਤੋਂ ਆਪਾਂ ਨੂੰ ਪਈ ਸੀ। ਇਸ ਵਾਰ ਵੀ ਤਕੜਾ ਜਿਹੜਾ ਭਰੋਸਾ ਹੈ ਉਹ ਸੰਗਤਾਂ ਨੇ ਜਿਹੜਾ ਦਿੱਤਾ ਹੈ।
ਸਰ, ਕੇਜਰੀਵਾਲ ਸਾਹਿਬ ਨੂੰ ਸੁਪਰੀਮ ਕੋਰਟ ਵੱਲੋਂ ਦਿੱਤੀ ਗਈ ਜ਼ਮਾਨਤ ਦਿੱਤੀ ਗਈ ਆ, ਕਿੰਨਾ ਕੁ ਪਾਰਟੀ ਨੂੰ ਬਲ ਮਿਲੇਗਾ ਇਸ ਚੀਜ਼ ਦਾ?
ਬਹੁਤ ਬਲ ਮਿਲਦਾ ਜੀ, ਜਦੋਂ ਤੁਹਾਡਾ ਨੇਤਾ, ਵੇਖੋ ਇਹਨਾਂ ਨੇ ਧੱਕਾ ਕੀਤਾ ਉਸ ਬੰਦੇ ਦੇ ਨਾਲ ਤੇ ਸੁਪਰੀਮ ਕੋਰਟ ਨੇ ਜਿਹੜਾ ਉੱਤੇ ਫੈਸਲਾ ਸਹੀ ਲਿਆ ਵਾ ਤੇ ਉਹਦੀ ਜਿਹੜੀ ਜ਼ਮਾਨਤ ਹੋਣ ਤੋਂ ਬਾਅਦ ਪਾਰਟੀ ਨੂੰ ਪੂਰਾ ਬਲ ਮਿਲਿਆ।
ਕੀ ਤੁਹਾਨੂੰ ਲੱਗਦਾ ਕਿ ਵਿਰੋਧੀਆਂ ਦੀ ਤੁਹਾਡੇ ਸੁਪਰੀਮੋ ਨੂੰ ਜੇਲ੍ਹ ਕਰਨ ਦੀ ਇੱਕ ਚਾਲ ਸੀ?
ਬਿਲਕੁਲ ਜੀ। ਦੇਖੋ, ਸਭ ਤੋਂ ਪਹਿਲਾਂ ਇਹ ਸਮਝ ਆਉਂਦੀ ਆ, ਚਲੋ ਫੜਨਾ ਕਰਨਾ ਉਹ ਵੋਟਾਂ ਤੋਂ ਪਿੱਛੋਂ ਅੱਗੇ ਹੋ ਜਾਂਦਾ, ਵੋਟਾਂ ਵੇਲੇ ਚੀਜ਼ਾਂ ਕਰਨੀਆਂ ਹੋਣ, ਇਹ ਤੋਂ ਸਿੱਧੀ ਮਨਸ਼ਾ ਵਾ ਕਿ ਵੋਟਾਂ ਵੇਲੇ ਫੜ ਰਹੇ ਹੋ ਤਾਂ ਤੁਹਾਡੇ ਮਗਰ ਜਿਹੜੀ ਆ ਉਹ ਵੋਟਾਂ ਦੇ ਚੱਕਰ ਦੇ ਵਿੱਚ ਹੀ ਤੁਸੀਂ ਇਹ ਜਿਹੜੀ ਰਣਨੀਤੀ ਘੜੀ।
ਸਰ, ਚੋਹਲਾ ਸਾਹਿਬ ਦੇ ਵਿੱਚ ਕਿੰਨੇ ਵਿਅਕਤੀ ਜਿਹੜੇ ਨੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਤੇ ਕਿਹੜੀ ਕਿਹੜੀ ਪਾਰਟੀ ਛੱਡ ਕੇ ਆਏ?
ਤੁਹਾਡੇ ਸਾਹਮਣੇ ਅਣਗਿਣਤ ਪਰਿਵਾਰ ਜਿਹੜੇ ਆ ਉਹ ਜਿਹੜੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ ਤੇ ਵਿਸ਼ਵਾਸ ਦਿਵਾਉਣਾ ਕਿ ਹਮੇਸ਼ਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ ਤੇ ਉਹਨਾਂ ਨੇ ਵੀ ਤੇ ਬਾਕੀ ਵੀ ਹੋਰ ਭੈਣਾਂ ਨੇ ਵੀ ਜਿਹੜਾ ਪੂਰਾ ਅੱਜ ਜਿਹੜਾ ਸਾਥ ਦਿੱਤਾ।
ਸਰ, ਇਹ ਆਮ ਆਦਮੀ ਪਾਰਟੀ ਦੀਆਂ ਕਿਹੜੀਆਂ ਨੀਤੀਆਂ ਤੋਂ ਖੁਸ਼ ਹੋ ਕੇ ਅੱਜ ਇੱਧਰ ਆਏ ਨੇ?
ਪਾਰਟੀ ਦੀਆਂ ਸਾਰੀਆਂ ਨੀਤੀਆਂ ਹੀ ਚੰਗੀਆਂ, ਹੁਣ ਕਿਹੜੀ ਕਿਹੜੀ ਦੱਸੀਏ? ਚਾਹੇ ਬਿਜਲੀ ਦੇ ਫੈਸਲੇ ਹੋਣ, ਚਾਹੇ ਆਮ ਲੋਕਾਂ ਤੱਕ, ਆਮ ਲੋਕਾਂ ਦੀ ਜਿਹੜੀ ਆ ਸਾਡੇ ਤੱਕ ਪਹੁੰਚ ਜਿਹੜੀ ਉਹ ਸੌਖੀ ਹੋਵੇ। ਪਹਿਲੇ ਐਮਐਲਏ ਨੂੰ ਮਿਲਣਾ ਬੜਾ ਔਖਾ ਸੀ, ਪਹਿਲਾਂ ਲਾਗੇ ਖੜਦੇ ਹਾਂ ਤੇ ਐਂ ਲੱਗਦਾ ਸੀ ਵੀ ਕੋਈ ਇਹ ਐਮਐਲਏ ਕੋਲ ਖੜੇ ਆ, ਲੀਡਰ ਕੋਲ ਖੜੇ ਆ। ਅੱਜ ਸਾਡੇ ਐਮਐਲਏ ਕੋਲੇ ਖੜਦੇ ਤੇ ਐਂ ਲੱਗਦਾ ਕੋਈ ਆਪਣੇ ਭਰਾ ਕੋਲ ਖੜੇ ਆ, ਪੁੱਤਰ ਕੋਲ ਖੜੇ ਆ। ਫਰਕ ਹੈ ਇਸ ਚੀਜ਼ ਦਾ ਬਹੁਤ ਵੱਡਾ।
ਸਰਕਾਰਾਂ ਹੋਰ ਵੀ ਰਹੀਆਂ ਨੇ, ਕਾਂਗਰਸ ਵੀ ਸੈਂਟਰ ਸਰਕਾਰ ਹੀ ਆ, ਪਰ ਸਭ ਤੋਂ ਜ਼ਿਆਦਾ ਈਡੀ ਦੇ ਰੇਡ ਮੋਦੀ ਲੋਕ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਉਹਦਾ ਤੇ ਹੁਣ ਕੰਮ ਮੁੱਕ ਗਿਆ, ਆਪਾਂ ਉਹਦਾ ਨਾਂ ਨਾ ਹੀ ਲਈਏ। ਦਿਨ ਰਹਿ ਗਏ 17 ਤੇ ਉਹਦਾ ਕੰਮ ਹੋ ਗਿਆ ਜਿਹੜਾ ਹੋਣਾ ਹੈ। ਲੋਕਾਂ ਨੇ ਇਸ ਵਾਰ ਮੋਦੀ ਨੂੰ ਹੀ ਗਲੋਂ ਲਾਹੁਣਾ ਹੈ।
ਸਰ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਗਰੰਟੀ ਦਾ ਕੀ ਭਰੋਸਾ ਦਵਾਇਆ ਅੱਜ?
ਮੈਂ ਕਿਹਾ ਭਰਾਵਾ, ਹੱਥ ਜੋੜ ਕੇ ਵੀ ਦੇ ਦਾਂਗੇ ਚੌਂ ਪੰਜਾਂ ਮਹੀਨਿਆਂ ਤੱਕ, ਕਿਉਂਕਿ ਗੱਲ ਇਹ ਆ, ਭੈਣਾਂ ਨੇ ਸਾਡੀ ਬਣਾਈ ਸਰਕਾਰ, ਪਿਛਲੀ ਵਾਰ ਪੂਰਾ ਜ਼ੋਰ ਲਾਇਆ ਉਹਨਾਂ ਨੇ ਤੇ ਅਸੀਂ ਸਰਕਾਰ ਚ ਆਏ ਆ। ਅਸੀਂ ਵਾਅਦਾ ਨਹੀਂ ਕੀਤਾ, ਅਸੀਂ ਗਰੰਟੀ ਦਿੱਤੀ ਆ। ਇਸ ਗੱਲੋਂ ਸਾਡੇ ਮਾਨ ਸਾਹਿਬ ਨੇ ਕਿਹਾ ਕਿ ਅਗਲੇ 5-6 ਮਹੀਨਿਆਂ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਉਹ ਵੀ ਲਾਗੂ ਜਿਹੜਾ ਉਹ ਕਰ ਦਿਆਂਗੇ।
ਚੋਹਲਾ ਸਾਹਿਬ ਦੇ ਵੋਟਰਾਂ ਨੂੰ ਹੋਰ ਕੀ ਅਪੀਲ ਕਰਨੀ ਚਾਹੋਗੇ?
ਬਸ ਇਹੀ ਕਿ ਲਾਲਜੀਤ ਭੁੱਲਰ ਨੂੰ ਵੱਡੀ ਲੀਡ ਦੇ ਨਾਲ ਜਿਤਾਉਣ, ਜਿਵੇਂ ਪਿਛਲੀ ਵਾਰ ਉਹਨਾਂ ਨੇ ਮੈਨੂੰ ਇਸ ਨਗਰ ਦੇ ਵਿੱਚੋਂ ਮਾਣ ਬਖਸ਼ਿਆ ਤੇ ਐਮਐਲਏ ਬਣਾਇਆ, ਇਵੇਂ ਹੀ ਐਤਕੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਚੋਣ ਨਿਸ਼ਾਨ ਝਾੜੂ ਦਾ ਬਟਨ ਦਬਾ ਕੇ ਐਮਪੀ ਬਣਾਉਣ।
ਵੱਡੇ ਚੋਣ ਅਖਾੜੇ ਤੋਂ ਪਹਿਲਾਂ ਜਿਹੜੇ ਵੱਡੇ ਲੀਡਰ ਨੇ, ਉਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਗਏ, ਸੁਸ਼ੀਲ ਰਿੰਕੂ ਵਰਗੇ ਹੋਰ ਵੀ, ਕੋਈ ਫਰਕ ਪਵੇਗਾ ਇਸ ਦੇ ਨਾਲ ਪਾਰਟੀ ਨੂੰ ਜਾਂ ਨਹੀਂ?
ਤੇ ਫਿਰ ਹੁਣ ਉਹ ਵੀ ਗਿਣ ਮੇਰਾ ਵੀਰ, ਜਿਹੜੇ ਆਏ ਆ, ਲੈ ਨਾਂ ਉਹਨਾਂ ਦੇ। ਗਏ ਤੇ ਦੋ ਆ, ਨਹੀਂ, ਗਏ ਤੇ ਦੋ ਆ, ਆ ਮੇਰੇ ਹਿਸਾਬ ਨਾਲ 17 18 ਗਏ ਵੱਡੇ ਲੀਡਰ ਆਪਣੇ।
ਜਿਨ੍ਹਾਂ ਨੂੰ ਤੁਸੀਂ ਐਮਪੀ ਬਣਾਤਾ, ਮੈਂ ਉਹਨਾਂ ਦੀ ਗੱਲ ਕਰ ਰਿਹਾ।
ਆ ਤੇ ਉਹ ਦੂਜੇ ਵੀ ਬਣ ਹੀ ਜਾਣੇ ਕੁਛ ਨਾ ਕੁਛ ਹੁਣ।
ਸਰ, ਇੱਕ ਮਿੰਟ ਸਰ।